ਇਹ ਗੁਰੂ ਨਾਨਕ ਹੀ ਨੇ। ਇਹ ਤਾਂ ਸੁਲੇਮਾਨ ਪ੍ਰੇਤ ਵੀ ਕਹਿ ਗਿਆ।
ਹੂੰ।
ਤੁਸੀਂ ਕੈਸਟ ਸੁਣੀ ਆ ਨਾ ਉਹਨਾਂ ਦੀ,
ਜੀ।
गुरु नानक वो था, एक महात्मा का रूप, एक वली अल्लाह का रूप लेकर ऐसे ही आया था। दुनिया ने उसको भी बुरा भला कहा। आज हम लोग परेशान होते हैं कि गुरु नानक कहाँ, गुरु नानक कहाँ, गुरु नानक तो ये है। दूसरा गुरु नानक और जो है वो गए अपना वली अल्लाह, अपना खुदावंद, ये महात्मा, ये सरबग है, ये ही गुरु नानक का दूसरा रूप लिए हुए इस आलम के अंदर आए हैं।
ਸੁਲੇਮਾਨ ਦੀ ਇਰਾਨੀ ਪ੍ਰੇਤ।
ਹੂੰ। ਜੀ।
ਉਹ ਸੁਲੇਮਾਨ ਜਿਹੜਾ ਨਾ ਜਦ ਹਲਵਾਈ 5 ਸੇਰ ਦੁੱਧ ਦਾ ਖੋਆ ਬਣਾ ਰਿਹਾ ਸੀ, ਉਹਨੂੰ ਕਿਹਾ ਸੁਲੇਮਾਨ ਦੱਸ ਬਈ ਕੀ ਖਾਣਾ? ਕਹਿੰਦਾ ਤੁਹਾਡੀ ਖੁਸ਼ੀ ਹੈ, ਕੁਛ ਖਿਲਾ ਦਿਓ। ਉਹ ਅੱਗ ਦੇ ਕੋਲੇ ਵੀ ਖਾ ਜਾਂਦਾ ਸੀ, ਨਾ ਉਹਦੇ ਬੁੱਲ ਛੱਡਦੇ ਸੀ ਨਾ ਹੱਥ ਛੱਡਦਾ ਸੀ।
ਇਹ ਤੁਸੀਂ ਦੇਖਿਆ ਜੀ?
ਜੀ ਸਾਡੇ ਤਾਂ ਨਾਲ ਰਹਿੰਦਾ ਰਿਹਾ, ਸੁੱਕੜ ਜਿਹਾ ਸੀ ਵਿਚਾਰਾ। ਉਹ ਗੱਲਾਂ ਦੇ ਵਿੱਚ ਸਵਾਲ ਜਵਾਬ ਜਦੋਂ ਹੁੰਦੇ, ਸੁਲੇਮਾਨ ਨਾਂ ਤਾਂ ਮਿੰਦਰ ਸਿੰਘ ਸੀ ਉਹਦਾ,
ਉਹਦੀ ਸ਼ੁਰੂ ਤੋਂ ਸੁਣਾਓ ਜੀ, ਉਹ ਕਿਵੇਂ ਪ੍ਰੇਤ ਕਿਵੇਂ ਬਣਿਆ ਸੀਗਾ ਜੀ ਉਹ ਸੀਗਾ?
ਉਹ ਉਹਦੇ ਆਪ ਦੇ ਦੱਸਣ ਦੀ ਗੱਲ ਹੈ।
ਜੀ, ਜਿਹੜੀ ਉਹਨੇ ਤੁਹਾਨੂੰ ਦੱਸੀ।
ਹਾਂਜੀ, ਉਹ ਕਹਿੰਦਾ ਮੈਂ ਪਹਿਲਾਂ ਧਾਗੇ ਤਵੀਤ ਜਿਹੜੇ ਸਿਆਣੇ ਕਹਿ ਦਿੰਦੇ ਆ,
ਜੀ। ਜੀ। ਹਾਂਜੀ।
ਬੁੜੀਆਂ ਦੇ ਕਹੇ ਤੇ ਨੂੰਹ ਨੂੰ ਕਰਤਾ, ਨੂੰਹ ਦੇ ਕਹੇ ਤੇ ਬੁੜੀ ਨੂੰ ਕਰਤਾ, ਧਾਗਾ ਸੂਤਾ ਘਰ ਦੇ ਵਿੱਚ।
ਹਾਂਜੀ।
ਇਹੋ ਜਿਹਾ ਕੰਮ ਮੈਂ ਕਰਦਾ ਸੀ, ਲੋਕਾਂ ਤੋਂ ਪੈਸੇ ਲੈਂਦਾ ਸੀ,
ਜੀ।
ਭੂਤਾਂ ਪ੍ਰੇਤਾਂ ਦਾ ਮੇਰੇ ਨਾਲ ਸੰਗ ਰਹਿੰਦਾ ਸੀ। ਕਹਿੰਦਾ ਜਦੋਂ ਮੈਂ ਮਰਿਆ, 70 ਸਾਲ ਦੀ ਉਮਰ 'ਚ ਮੈਂ ਮਰਿਆ।
ਹੂੰ।
ਉਹ ਆਪਦਾ ਪਿੰਡ ਵੀ ਦੱਸਦਾ ਹੁੰਦਾ ਸੀ, ਹੁਣ ਮੈਨੂੰ ਪਿੰਡ ਵਿਸਰਿਆ ਹੋਇਆ ਉਹਦਾ।
ਜੀ।
ਉਹ ਕਹਿੰਦਾ ਮੈਂ ਕਹਿੰਦਾ 70 ਸਾਲ ਦੀ ਉਮਰ ਦੇ ਵਿੱਚ ਜਦੋਂ ਧਰਮ ਰਾਜ ਦੇ ਪੇਸ਼ ਹੋਇਆ, ਕਹਿੰਦਾ ਓਏ ਸੁਲੇਮਾਨ ਤੂੰ ਕੋਈ ਚੰਗਾ ਕੰਮ ਨਹੀਂ ਕਰਿਆ ਦੁਨੀਆ 'ਤੇ ਜਾ ਕੇ, ਧਾਗੇ ਸੂਤੇ ਕਰਕੇ ਫਲਾਨੇ ਦੇ ਕਹੇ ਤੇ ਧਮਕੇ ਨੂੰ, ਰੱਬ ਦਾ ਭਜਨ ਤਾਂ ਭਗਤੀ ਤਾਂ ਕਰੀ ਨਹੀਂ, ਨਾ ਤਾਂ ਕੋਈ ਸੇਵਾ ਕਰੀ ਆ,
ਹੂੰ।
ਤੈਂ ਪ੍ਰੇਤਾਂ ਦਾ ਸੰਗ ਕਰਿਆ, ਭੂਤਾਂ ਪ੍ਰੇਤਾਂ ਦਾ, ਇਸ ਵਾਸਤੇ ਤੂੰ 1000 ਸਾਲ ਪ੍ਰੇਤ ਬਣ। ਧਰਮਰਾਜ ਕਹਿੰਦਾ।
ਜੀ।
ਕਹਿੰਦਾ ਮੈਂ ਡਰਿਆ, ਮੈਂ ਧਰਮਰਾਜ ਨੂੰ ਬੇਨਤੀ ਕਰੀ ਬਈ ਮਹਾਰਾਜ ਮੈਨੂੰ ਨਿਜਾਤ ਕਿਵੇਂ ਮਿਲੂ?
ਹੂੰ। ਨਿਜਾਤ ਮਤਲਬ ਜੀ ਉਧਾਰ।
ਉਰਦੂ 'ਚ ਮੈਂ ਭਈ ਮੈਨੂੰ ਮੁਕਤੀ ਕਿਵੇਂ ਮਿਲੂ?
ਜੀ।
ਉਰਦੂ ਦਾ ਅੱਖਰ ਹੋਊ ਸ਼ਾਇਦ ਇਹ ਨਿਜਾਤ।
ਜੀ।
ਉਹ ਕਹਿੰਦਾ, ਉਹਨੇ ਦੱਸਿਆ ਵੀ 1000 ਸਾਲ ਤੋਂ ਬਾਅਦ
ਜੀ।
ਤੈਨੂੰ sant maraj rara sahib ਵਾਲੇ ਮਿਲਣਗੇ।
ਜੀ।
sant maraj ਦਾ ਨਾਮ ਵੀ ਲਿਆ।
giani हम प्रेत जून में मिला दिए गए और हमें बताया गया कि ऐ सुलेमान, जिस वक्त तू शख्स के साथ में तेरा 1000 साल उसका 10वां जन्म पूरा हो जाएगा, तब उसके साथ तू लगकर ऐसे ऐसे खुदावंद करीम जो sant isher singh है उनके पास तेरा आखिरी वक्त होगा और उसी से जरिए तेरी भलाई होगी।
ये किसने आपको बताया था उस टाइम पर?
ये खुदावंद करीम जो कि रब्बुल आलमीन है, उसने हमें धर्म राज अज़राइल फरिश्ता के यहाँ हमें फरमाया है।
ਜੀ।
sant maraj ਦਾ ਨਾਮ ਵੀ ਲਿਆ। ਹੁਣ ਕਿਉਂ ਵੱਡੀ ਸੰਗਤ ਤਾਂ ਵੱਡੇ ਮਹਾਰਾਜ ਜੀ, ਛੋਟੇ ਮਹਾਰਾਜ ਜੀ ਕਹਿੰਦੇ।
ਹੂੰ।
ਸਿਆੜ ਵਾਲੀ ਸੰਗਤ ਕਹਿੰਦੀ ਹੁੰਦੀ ਸੱਚੇ ਪਾਤਸ਼ਾਹ, ਵੱਡੇ ਪਾਤਸ਼ਾਹ, ਛੋਟੇ ਸੱਚੇ ਪਾਤਸ਼ਾਹ।
ਜੀ। ਜੀ।
ਇਉਂ ਸਰਧਾਲੂਆਂ ਦੀ ਤਾਂ ਸਰਧਾ ਨੂੰ ਨਮਸਕਾਰ ਹੀ ਆ ਵੀ ਕਿੰਨੀ ਕੁ ਸਰਧਾ ਹੁੰਦੀ ਆ।
ਜੀ।
ਉਹ ਕਹਿੰਦਾ ਫੇਰ ਮੈਂ ਚੱਲਿਆ ਆਉਣਾ। ਹੁਣ ਜਿਹੜੇ ਮੈਨੂੰ ਵੀ ਮੰਤਰ ਜੰਤਰ ਆਉਂਦੇ ਨੇ ਮੇਰੇ, ਐਂ ਜਿਵੇਂ ਸਿਆਣਿਆਂ ਕੋਲ ਲੈ ਜਾਂਦੇ ਨੇ, ਉਹਨਾਂ ਦੇ ਤਾਂ ਮੈਂ ਚਪੇੜਾਂ ਚਪੂੜਾਂ ਵੀ ਮਾਰ ਦਿੰਦਾ, ਕੁੱਟ ਦਿੰਦਾ।
ਹੂੰ। ਜੀ।
ਫੇਰ ਉਹ ਜਦ ਸਵਾਲਾਂ ਜਵਾਬਾਂ 'ਚ ਉਹਨੂੰ ਪੁੱਛਿਆ
ਜੀ।
ਬਈ ਤੁਹਾਡੀ ਖੁਰਾਕ ਕੀ ਆ?
ਹੂੰ।
ਉਹ ਖੁਰਾਕ ਤਾਂ ਕਹਿੰਦਾ ਸਾਡੀ ਹੁੰਦੀ ਆ ਗੰਦਗੀ
ਜੀ।
ਜਾਂ ਹੱਡੀਆਂ ਜਾਂ ਖੂਨ ਪੀਂਦੇ ਹਾਂ ਕਿਸੇ ਦਾ ਅਸੀਂ।
ਹੂੰ। ਜੀ।
ਕਹਿੰਦਾ ਪਰ ਮੈਨੂੰ ਸੋਝੀ ਆ ਇਹ ਬਈ ਮੈਂ ਗੰਦਗੀ ਨਹੀਂ ਖਾਂਦਾ, ਨਾ ਮੈਂ ਜਿਹਦੇ ਨਾਲ ਮੈਂ ਰਹਿਣਾ ਉਹਨੂੰ ਭੁੱਖਾ ਮਾਰਦਾ, ਉਹ ਸਾਰਾ ਉਹਦਾ ਖਾਧਾ ਮੇਰੇ ਪੇਟ 'ਚ ਆਉਂਦਾ।
ਜੀ।
ਇਹੀ ਕਾਰਨ ਸੀ ਉਹ ਵਿਚਾਰਾ ਜਿਹਦੇ ਨਾਲ ਸੀ ਨਾ, ਉਹ ਫੜ ਕੇ ਹੀ ਤੋਰਨ ਵਾਲਾ ਸੀ, ਇੰਨਾ ਕਮਜ਼ੋਰ ਜਿਹਾ ਸੀ ਬੰਦਾ।
ਜੀ। ਉਹਦੇ ਨਾਲ ਕਿਉਂ ਉਹ ਲੱਗਿਆ ਸੀਗਾ ਜੀ, ਉਹਦੇ ਨਾਲ ਕੀ ਸੰਬੰਧ ਸੀ?
ਉਹ ਕਹਿੰਦਾ ਦੁਨੀਆ ਤਾਂ ਜਿੱਥੇ ਮੇਰਾ ਦਫਨਾਇਆ ਮੈਨੂੰ, ਕਿ ਮੁਸਲਮਾਨੀ ਮੱਤ 'ਚ ਸੀ, ਜਿੱਥੇ ਮੇਰੀ ਕਬਰ ਸੀ ਉੱਥੇ ਦੁਨੀਆ ਤਾਂ ਮੱਥੇ ਟੇਕ ਟੇਕ ਕੇ ਸੁੱਖਾਂ ਬਾਹਰ ਆਉਂਦੀਆਂ ਨੇ, ਕਿਸੇ ਦੀਆਂ ਆ ਗਈ ਕਿਸੇ ਦੀ ਨਾ ਆਈ, ਦੁਨੀਆ ਦੀ ਭੇਡ ਚਾਲ ਹੈ।
ਹੂੰ। ਜੀ।
ਮੈਂ ਤਾਂ ਕਹਿੰਦਾ ਮੇਰੀ ਰੂਹ ਤਾਂ ਤੜਫਦੀ ਫਿਰਦੀ ਆ, ਉਹ ਮੇਤੋਂ ਆ ਮੱਥੇ ਟੇਕ ਕੇ ਉਹ ਬਾਹਰ ਲੈਂਦੇ ਨੇ।
ਜੀ।
ਉਹ ਕਹਿੰਦਾ ਬਈ ਮੈਂ ਜਿਹੜਾ ਜਿਹਦੇ ਨਾਲ ਹੋਵਾਂ ਉਹਦਾ ਖਾਧਾ ਪੀਤਾ ਮੇਰੇ ਪੇਟ 'ਚ ਆਉਂਦਾ।
ਜੀ।
ਮੈਂ ਨਾ ਗੰਦਗੀ ਖਾਂਦਾ ਨਾ ਖੂਨ ਪੀਂਦਾ ਕਿਸੇ ਦਾ।
ਜੀ।
ਇਸ ਕਰਕੇ ਹੁਣ ਕਹਿੰਦਾ ਮੈਂ ਸੰਤ ਮਹਾਰਾਜ ਨੂੰ ਜਦੋਂ ਮਿਲਿਆ,
ਹੂੰ।
1000 ਸਾਲ ਹੋ ਗਿਆ ਮੈਨੂੰ ਭਟਕਦੇ ਨੂੰ।
ਜੀ।
ਸੰਤ ਮਹਾਰਾਜ ਨੂੰ ਤਕਰੀਬਨ ਉਹ 68 ਸੰਨ 'ਚ ਮਿਲਿਆ ਉਹ।
ਜੀ।
1968 'ਚ।
ਜੀ।
ਪਹਿਲੀ ਜਿਹੜੀ ਮੇਲ ਹੋਇਆ ਉਹ ਦਬਲਾਣ ਹੋਇਆ ਉਹਨਾਂ ਦਾ।
ਜੀ।
ਫਿਰ ਉਹ ਜਦ ਉਹਨੇ ਗੱਲਬਾਤ ਮਹਾਰਾਜ ਜੀ ਨੂੰ ਬੇਨਤੀਆਂ ਕਰੀਆਂ,
ਹੂੰ।
ਮਹਾਰਾਜ ਜੀ ਕਹਿੰਦੇ ਸੁਲੇਮਾਨ
ਜੀ।
ਧੱਕੇ ਨਾਲ ਮੁਕਤੀ ਨਹੀਂ ਹੈ, ਜੁਗਤੀ ਨਾਲ ਮੁਕਤੀ ਹੈ। ਮਨੁੱਖਾਂ ਦੇ ਵਿੱਚ ਆਉਣਾ ਪਊ, ਗੁਰੂ ਵਾਲਾ ਬਣ ਕੇ ਹੱਕ ਦੀ ਕਮਾਈ ਕਰਕੇ ਫਿਰ ਭਜਨ simran ਕਰਨਾ ਪਊ
ਜੀ।
ਫਿਰ ਤੈਨੂੰ ਨਿਜਾਤ ਮਿਲ ਸਕਦੀ ਆ। ਉਹ ਕਹਿੰਦਾ ਹੁਣ ਮੈਨੂੰ ਹੁਕਮ ਕੀਤਾ ਬਈ 10 ਜਨਮਾਂ ਤੋਂ ਬਾਅਦ ਤੈਨੂੰ ਬ੍ਰਹਮ ਗਿਆਨ ਹੋਊ। ਪੁੱਛਣ ਵਾਲੇ ਪੁੱਛਦੇ ਆ, ਕਹਿੰਦੇ ਭਾਈ ਐਡੇ ਵੱਡੇ ਰੱਬ ਕੋਲ ਜਾ ਕੇ ਵੀ 10 ਜਨਮ। ਉਹ ਫਿਰ ਉੱਚੀ ਉੱਚੀ ਹੱਸਦਾ ਹੈ ਸੁਲੇਮਾਨ, ਉਰਦੂ ਫਾਰਸੀ ਖਬਨੀ ਕਿੰਨੀਆਂ ਕੁ ਬੋਲੀਆਂ ਬੋਲ ਜਾਂਦਾ ਉਹ
ਜੀ।
ਤੇ ਉਹ ਕਹਿੰਦਾ ਗੁਰੂ ਨਾਨਕ ਮਹਾਰਾਜ ਦੀ ਬਖਸ਼ਿਸ਼ ਹੈ, ਇਹ ਗੁਰੂ ਨਾਨਕ ਹੈ। ਸੰਤ ਮਹਾਰਾਜ ਨੂੰ ਕਹਿੰਦਾ
ਜੀ।
ਕਹਿੰਦਾ ਹਮਾਰੀ ਆਂਖ ਸੇ ਦੇਖੋ, ਆਪਣੀ ਆਂਖ ਸੇ ਨਾ ਦੇਖੋ।
ਜੀ।
ਜੈਸੀ ਦ੍ਰਿਸ਼ਟੀ ਹੈ ਵੈਸੀ ਸ੍ਰਿਸ਼ਟੀ ਹੈ।
ਹੂੰ।
ਜਿਸੇ ਕਿਸੇ ਦੀ ਤੱਕਣੀ ਹੈ, ਵਪਾਰੀ ਆਪ ਦੀ ਨਿਗਾਹ ਨਾਲ ਦੇਖਦਾ
ਜੀ।
ਹੈ ਨਾ, ਸੁਨਿਆਰ ਲੋਕ ਆਪ ਦੀ ਨਿਗਾਹ ਨਾਲ ਦੇਖਦੇ ਆ।
ਹੂੰ। ਜੀ।
ਐਸੀ ਖੇਡ ਹੈ ਉਹ ਕਹਿੰਦਾ ਬਈ ਮੈਨੂੰ ਫਿਰ
ਜੀ। ਜੀ।
ਇਹ ਸੋਝੀ ਪਈ ਵੀ ਸੰਤ ਮਹਾਰਾਜ ਕਹਿੰਦੇ ਆ ਤੈਨੂੰ ਜੁਗਤੀ ਨਾਲ ਮੁਕਤੀ ਮਿਲੂਗੀ ਮਨੁੱਖਾਂ ਦੇ
ਜੀ। ਹੂੰ।
ਧਾਰ ਕੇ ਫਿਰ ਭਜਨ simran.
ਜੀ। ਜੀ।
ਉਹ ਕਹਿੰਦਾ ਜਿਸਕੇ ਹਮ ਸਾਥ ਹੈਂ
ਜੀ।
ਇਸਕੋ ਤਾਂ ਇਸੀ ਜਨਮ ਮੈਂ ਬ੍ਰਹਮ ਗਿਆਨ ਹੋ ਜਾਣਾ।
ਜੀ।
ਐਸੇ ਜਨਮ ਮੈਂ ਬ੍ਰਹਮ ਗਿਆਨ ਹੋ ਜਾਣਾ ਥੋੜੇ ਸਾਲੋਂ ਕੇ ਅੰਦਰ।
ਜੀ।
ਕਹਿੰਦਾ ਪਰ ਮੈਨੂੰ ਜਦ ਉਹਨੂੰ ਕਿਹਾ ਇੰਨੇ ਜਨਮ, ਉਹ ਹੱਸਦਾ ਉੱਚੀ, ਕਹਿੰਦਾ हमारे जो और भाई हैं भूत प्रेत हैं, उनको करोड़ों जन्मों के बाद भी मुक्ति नहीं मिलेगी, पर 10 जन्म तो कुछ भी नहीं है इस हिसाब से।
ਹੂੰ। ਹੂੰ। ਜੀ।
घर में लिया जाएगा, तब जाकर हमारी निजात हो जाएगी। समझ गए?
तो निजात हो जाएगी अभी आपकी।
इंशाअल्लाह हमारी तमन्ना है 10 जन्म इस आलम में दोबारा आना पड़ेगा।
10 जन्म में, 10 जन्म के बाद आपकी निजात मिलेगी आपको, एक जन्म में नहीं निजात मिलेगी।
10 जन्म और बिल्कुल नहीं।
ये जो आप अभी ये रूप में कितनी को रूहें फिरती हैं,
हमारे इस वतन में हजारों से भी करोड़ों जितने तुम लोग इंसान हो, तुम्हारे से कई गुने ज्यादा हमारी रूहें फिरती हैं। तुम्हारी इस चीज को यकीन दिलाने के लिए हम लोग इस बात का तुमको अमल कराएं तो तुम्हें इल्म हो जाए कि कितनी रूहें हैं। लेकिन अभी तुम उनको देखने की कोशिश करो तो इन आंखों से तुम लोग देख नहीं सकते।
वो तो ठीक है, हम देख नहीं सकते।
ਹੁਣ ਉਹ ਗੁਰਬਖਸ਼ੀਸ਼ ਸਿੰਘ ਸੁਲੇਮਾਨ ਹੈ ਜਿਹੜਾ ਨਾ, ਗੁਰਦੇਵ ਸਿੰਘ ਹੁੰਦਾ ਸੀ ਛੋਟੀ ਲਲ ਤੋਂ ਦਾ, ਉਹ ਸਟੇਜ ਸੈਕਟਰੀ ਸੀ sant maraj ਦਾ।
ਜੀ। ਜੀ। ਜੀ।
ਉਹਦੇ ਕੁੜੀਆਂ ਹੀ ਕੁੜੀਆਂ ਸੀ, ਮੁੰਡਾ ਨਹੀਂ ਸੀ।
ਜੀ।
ਉਹਦੀ ਇੱਛਾ ਸੀ।
ਹੂੰ।
ਫਿਰ ਮਹਾਰਾਜ ਕਹਿੰਦੇ ਸੁਲੇਮਾਨ ਤੈਨੂੰ ਕੈਂਪੇ ਕੋਲੇ ਵਾਲਿਆਂ ਦੇ ਭੇਜ ਦਈਏ, ਛੋਟੇ ਸਰਦਾਰ ਦੇ।
ਜੀ।
ਉਹ ਕਹਿੰਦਾ 2 ਮਿੰਟ ਰੁਕੀਏ ਮਹਾਰਾਜ ਜੀ, ਗੇੜਾ ਮਾਰਿਆ ਆ। ਹੁਣ ਉਹਨੇ ਕਿਹੜਾ ਜਹਾਜ਼ ਜਾਂ ਕੋਈ ਗੱਡੀ ਲੈਣੀ ਸੀ।
ਹੂੰ। ਜੀ।
ਥੋੜ੍ਹੇ ਚਿਰ ਬਾਅਦ ਆ ਕੇ ਕਹਿੰਦਾ ਮਹਾਰਾਜ ਵਹਾਂ ਤੋਂ ਪਰਮੇਸ਼ਰ ਰੱਬ ਪਹਿਲਾਂ ਹੀ ਨਹੀਂ ਯਾਦ, ਉੱਥੇ ਨਹੀਂ ਮੈਂ ਜਾਊਂਗਾ।
ਹੂੰ।
ਫਿਰ ਕਹਿੰਦੇ ਆ ਗੁਰਦੇਵ ਸਿੰਘ ਹੈ ਗੱਡ, ਇਹਦੇ ਭੇਜ ਦਈਏ।
ਜੀ।
ਉਹ ਕਹਿੰਦਾ ਹਾਂ ਮਹਾਰਾਜ ਇਹਦੇ ਭੇਜ ਦਿਓ, ਆ ਛੋਟੀ ਲਾਲ ਤੋਂ।
ਜੀ।
ਪਰ ਜਿਹੇ ਜਿਹੇ ਤੁਹਾਡੇ ਦਾੜੇ ਦੇ ਕਾਲੇ ਕੇਸ ਨੇ ਨਾ, ਇਹੋ ਜਿਹਾ ਕਾਲਾ ਰੰਗ ਸੀ ਉਹਦਾ।
ਜੀ।
ਇੱਕ ਵਾਰੀ ਪੜ੍ਹਦੇ ਕੋਲ ਅਸੀਂ ਉਸ ਲਾਲ ਤੋਂ ਗਏ ਸੀ, ਅਸੀਂ ਕਿਹਾ ਇੱਥੇ ਵੀ ਦਿਖਾਇਆ ਸੀ ਪਹਿਲਾਂ ਅਤਰਸਰ, ਉਹਦੇ ਦਰਸ਼ਨ ਕਰਾਏ ਸੀ ਜਦ ਉਹਨੇ ਜਨਮ ਲਿਆ ਉਹ ਸੁਲੇਮਾਨ ਨੇ।
ਜੀ। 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 ਹੂੰ।
ਇੱਥੇ ਸੰਗਤ 'ਚ ਨਾ ਮੋਢੇ 'ਤੇ ਚੱਕ ਕੇ ਸੰਗਤ ਨੂੰ ਦਰਸ਼ਨ ਕਰਾਏ ਸੀ ਇੱਥੇ।
ਜਦ ਤੋਂ ਮਹਾਂਪੁਰਸ਼ਾਂ ਦੀ ਸ਼ਰਨ ਵਿੱਚ ਮੈਂ ਜਾਣ ਲੱਗਿਆ, ਗਰੀਬੀ ਵੀ ਅਮੀਰੀ ਵਿੱਚ ਬਦਲ ਗਈ, ਗਮੀ ਵੀ ਖੁਸ਼ੀ ਵਿੱਚ ਬਦਲ ਗਈ। ਫੇਰ ਮੇਰੀ ਕਿਸੇ ਅੱਛੇ ਜਗ੍ਹਾ ਸ਼ਾਦੀ ਹੋ ਗਈ। ਸ਼ਾਦੀ ਹੋਣ ਤੋਂ ਬਾਅਦ ਲੜਕੇ ਦੀ ਤਲਾਸ਼ ਦੇ ਵਿੱਚ ਮੈਂ ਔਰ ਮੇਰੇ ਘਰਵਾਲੀ ਨੇ ਜੋ ਵੇਲਣ ਵੇਲੇ, ਉਹ ਉੱਥੇ ਦੱਸਿਆ ਜਾਏਗਾ 4 ਤਰੀਕ ਨੂੰ, ਮੈਂ ਦੁਬਾਰਾ ਅਰਜ਼ ਕਰਾਂਗਾ। ਜਾਂ ਸਾਰੀਆਂ ਕੋਸ਼ਿਸ਼ਾਂ 7-8 ਸਾਲ ਕਰਨ ਤੋਂ ਬਾਅਦ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਹਾਜ਼ਰ ਹੋਇਆ, ਤਾਂ ਉੱਥੇ ਮਨਮੋਹਨ ਸਿੰਘ ਨਾਮੇ ਇੱਕ ਮੁੰਡਾ ਸੀ, ਉਹਦੇ ਵਿੱਚ ਇੱਕ ਪ੍ਰੇਤ ਰੂਹ ਬੋਲਦੀ ਸੀ, ਜਿਹੜੀ ਉਸ ਦੇ ਮਨਮੋਹਨ ਸਿੰਘ ਦੀ ਮਾਰਫਤ ਆਪਣੀ ਮੁਕਤੀ ਮੰਗਦੀ ਸੀ। ਪੰਜਾਬ ਵਿੱਚ ਨਹੀਂ, ਸਾਰੇ ਹਿੰਦੁਸਤਾਨ ਦੇ ਕੋਨੇ-ਕੋਨੇ ਵਿੱਚ ਮਨਮੋਹਨ ਸਿੰਘ ਆਪਣੇ ਪਿਤਾ ਡਾਕਟਰ ਸ਼ੇਰ ਸਿੰਘ ਨੂੰ ਨਾਲ ਲੈ ਕੇ ਘੁੰਮਿਆ। ਜਦ ਕਿਸੇ ਪਾਸਿਓਂ ਕਿਸੇ ਨੇ ਹੁਲਾਰਾ ਨਾ ਭਰਿਆ, ਤਾਂ ਮਹਾਂਪੁਰਸ਼ ਉਹਨਾਂ ਦਿਨਾਂ ਵਿੱਚ ਯੂਪੀ ਸਨ। ਉੱਥੇ ਉਸ ਨੂੰ ਕਿਹਾ, ਅੱਛਾ ਭਾਈ, ਤੈਨੂੰ ਮੁਕਤੀ ਮਿਲ ਜਾਏਗੀ। ਉਹ ਮੁਕਤੀ ਮੰਗਦਾ ਸੀ। ਤਾਂ ਮਹਾਂਪੁਰਸ਼ਾਂ ਨੇ ਕੋਕੇ ਕੋਲੇ ਵਾਲਿਆਂ ਦੇ ਸਰਦਾਰ ਦੇ ਲੜਕੇ ਵੱਲ ਇਸ਼ਾਰਾ ਕੀਤਾ, ਲੇਕਿਨ ਮੇਰਾ ਭਲਾ ਹੋਣਾ ਸੀ। ਮੈਂ ਉੱਠ ਕੇ ਖੜਾ ਹੋ ਗਿਆ। ਮਹਾਂਪੁਰਸ਼ਾਂ ਨੇ ਇਸ਼ਾਰਾ ਦਿੱਤਾ, ਬੈਠ ਜਾ। ਤਾਂ ਉਹ 2 ਮਿੰਟ ਤੋਂ ਬਾਅਦ ਫੇਰ ਮੈਂ ਖੜਾ ਹੋਇਆ। ਮਹਾਰਾਜ, ਲਲਤੋਂ ਪਿੰਡ ਦੇ ਵਿੱਚ ਮੇਰੀ 50 ਵਿੱਘੇ ਜ਼ਮੀਨ ਹੈ, ਜਿਹੜੀ ਇਸ ਵੇਲੇ 50,000 ਤੋਂ ਉੱਪਰ ਹੈ। ਮੈਂ ਬੜੇ ਵੇਲਣ ਵੇਲੇ ਨੇ, ਇਹੋ ਜਿਹੇ ਕੰਮ ਕੀਤੇ ਨੇ, ਮੈਂ ਤੇ ਮੇਰੇ ਘਰ ਵਾਲੀ ਨੇ, ਗੁਰਮਤਿ ਇਜਾਜ਼ਤ ਨਹੀਂ ਦਿੰਦੀ, ਪਰ ਪੁੱਤਰ ਦੀ ਨਾ ਹੋਣ ਕਰਕੇ ਪੁੱਤਰ ਮੈਂ ਵੇਲਣ ਵੇਲੇ ਨੇ। ਤਾਂ ਮਹਾਂਪੁਰਸ਼ਾਂ ਨੇ ਉਸ ਮਨਮੋਹਨ ਸਿੰਘ ਦੇ ਸਿਰ ਤੇ ਹੱਥ ਰੱਖ ਕੇ, ਜਿਹਦੇ ਵਿੱਚੋਂ ਪ੍ਰੇਤ ਬੋਲਦਾ ਸੀ, 1000 ਸਾਲ ਤੋਂ ਭਟਕਦਾ ਫਿਰਦਾ ਸੀ, ਉਹਨੂੰ ਕਿਹਾ, ਚੰਗਾ, ਤੇਰਾ ਅੱਜ ਤੋਂ ਸਾਲ ਬਾਅਦ ਲਲਤੋਂ ਦੇ ਵਿੱਚ ਗੁਰਦੇਵ ਸਿੰਘ ਦੇ ਘਰ ਜਨਮ ਹੋਏਗਾ। ਪੂਰੇ 1 ਸਾਲ ਤੋਂ ਬਾਅਦ ਦਾਸ ਦੇ ਘਰ ਉਹਨੇ ਜਨਮ ਲਿਆ। ਹੁਣ ਆਪ ਜੀ ਨੇ ਮਹਾਂਪੁਰਸ਼ਾਂ ਦਾ ਪ੍ਰੋਗਰਾਮ ਸੁਣਨਾ, ਵਿੱਚੇ ਹੀ ਆਪ ਨੂੰ ਦੱਸਿਆ ਜਾਏਗਾ ਕਿ ਕਈ ਪ੍ਰੇਮੀ ਕਹਿੰਦੇ ਨੇ ਅਸੀਂ ਉਹਦੇ ਸਿਰ ਤੇ ਹੱਥ ਰੱਖਣਾ ਹੈ, ਸਾਨੂੰ ਅਸ਼ੀਰਵਾਦ ਦੇਣੀ ਹੈ। ਉਹ ਮੈਂ ਦੱਸਾਂਗਾ ਕਿ ਇਸ ਤਰ੍ਹਾਂ ਦੇ ਨਾਲ ਸਟੇਜ ਤੇ ਤਾਂ ਨੂੰ ਉੱਚਾ ਕਰਕੇ ਆਪ ਜੀ ਨੂੰ ਦਿਖਾਇਆ ਜਾਏਗਾ। ਹੁਣ ਖਿਆਲ ਨਾਲ ਪ੍ਰੋਗਰਾਮ ਸੁਣਨਾ।
ਹੁਣ ਉਹ ਬਾਹਰਲੇ ਮੁਲਕ 'ਚ
ਜੀ, ਉਹ ਸੁਲੇਮਾਨ ਪ੍ਰੇਤ।
ਪ੍ਰੇਤ ਗੁਰਬਖਸ਼ੀਸ਼ ਸਿੰਘ ਉਹਦਾ ਨਾਮ ਹੈ।
ਜੀ, ਉਹ ਮਹਾਰਾਜ ਨੇ ਉਹਨੂੰ ਜਨਮ ਦਿੱਤਾ।
ਜੀ ਹਾਂ, sant maraj ਨੇ।
ਜੀ।
ਕੀ ਨਹੀਂ ਕਰ ਸਕਦੇ?
ਜੀ।
ਉਹ ਤਾਂ ਆਪ ਕਹਿੰਦੇ, ਕਹਿੰਦਾ ਮੇਰੀ ਤਾਂ ਇੱਕ ਤੁਹਾਨੂੰ ਮਿਸਾਲ ਹੀ ਦਿੱਤੀ ਆ।
ਜੀ।
ਮੇਰੇ ਵਰਗੇ ਕਰੋੜਾਂ ਪ੍ਰੇਤਾਂ ਦਾ ਰੋਜ਼ ਕਰਦੇ ਨੇ ਇਹ ਉਧਾਰ, ਨਿਜਾਤ ਦਿੰਦੇ ਨੇ।
ਵਾਹਿਗੁਰੂ।
ਇਹਨਾਂ ਵਾਸਤੇ ਤਾਂ ਕੋਈ ਬੜੀ ਚੀਜ਼ ਨਹੀਂ ਹੈ।
ਜੀ।
sant maraj ਦੀ ਤਾਂ ਜੁੱਗਾਂ ਜੁੱਗਾਂ ਦੀ ਹੀ ਭਗਤ ਗਈ ਸੀ ਨਾ।
ਜੀ।
ਮਹਾਰਾਜ ਜੀ ਵਰਗਾ ਕਹਿ ਦੇਣਾ ਕਿਸੇ ਨੂੰ ਨਾ, ਉਹ ਵੀ ਸਾਡਾ ਮਨ ਤਾਂ ਪਾਪ ਸਮਝਦਾ।
ਜੀ।
ਅਸੀਂ ਤਾਂ ਉਹਨਾਂ ਦੀ ਚਰਨ ਧੂੜ ਵੀ ਨਹੀਂ ਹੋ ਸਕਦੇ।
ਜੀ।